ਸੋ ਅੱਜ ਅਸੀਂ ਪਹੁੰਚੇ ਹਾਂ ਜਗਦੀਸ਼ ਹਾਲ, ਰਘੁਨਾਥ ਜਾਲੀਆਣਾ ਮੰਦਿਰ ਵਿਖੇ, ਜਿੱਥੇ ਕਿ ਬੋਡੀ ਬਿਲਡਿੰਗ ਦਾ ਜੋ 19ਵਾਂ ਕੰਪੀਟੀਸ਼ਨ ਵਰਿੰਦਰ ਸੂਰੀ ਵੱਲੋਂ ਸਰਸਵਤੀ ਕਲੱਬ ਵੱਲੋਂ ਕਰਾਇਆ ਜਾ ਰਿਹਾ ਹੈ। ਸੋ ਤੁਸੀਂ ਪਿੱਛੇ ਦੇਖ ਰਹੇ ਹੋ ਸਾਡੇ ਤਸਵੀਰਾਂ, ਕੰਪੀਟੀਸ਼ਨ ਦੇ ਵਿੱਚ ਜਿਹੜੇ ਦੂਰੋਂ ਦੂਰੋਂ ਜਿਹੜੇ ਸਹਿਯੋਗੀ ਨੇ ਭਾਗ ਲੈਣ ਵਾਸਤੇ ਇੱਥੇ ਪਹੁੰਚੇ ਹੋਏ ਨੇ। ਸੋ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਪਿੱਛੇ ਤਸਵੀਰਾਂ ਤਾਂ ਨਜ਼ਰ ਆ ਰਹੀਆਂ ਨੇ, ਕਈ ਬੱਚੇ ਹਰਿਆਣੇ ਤੋਂ ਪਹੁੰਚੇ ਹੋਏ ਨੇ, ਇਹਦੇ ਵਿੱਚ ਲੜਕੀਆਂ ਪਹੁੰਚੇ ਹੋਏ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
Body weight under 83, 83 kilo ਤੋਂ ਘੱਟ ਭਾਰ ਵਾਲੇ ਆਪਣੇ ਆਪ ਨੂੰ ਵਾਰਮ ਅਪ ਕਰ ਲਓ ਬਈ। ਲਿਫਟਰ ਨੇਮ ਸ਼ਾਇਨਾ। Start. Yes. Hold. Sorry, bar load 40 kilo ਕਰ ਦਿਓ ਜੀ। ਲਿਫਟਰ ਨੇਮ ਇਸ ਤੋਂ ਬਾਅਦ ਅਨਮੋਲ। ਵੈਰੀ ਗੁੱਡ ਦੇ 60 ਕਿਲੋ ਕਰ ਦਿਓ ਜੀ। ਲਿਫਟਰ ਨੇਮ ਅਨਮੋਲ ਪ੍ਰੀਤ ਕੌਰ।
ਕੀ ਨਾਮ ਹੈ?
ਮੇਰਾ ਨਾਮ ਨਰਿੰਦਰ ਸਿੰਘ ਰਾਏ ਜੀ।
ਕਿੰਨੀਆਂ ਕੁ ਲੜਕੀਆਂ ਨੂੰ ਅੱਜ ਤੱਕ ਕੋਚਿੰਗ ਦੇ ਚੁੱਕੇ ਹੋ?
ਸਰ, ਮੇਰਾ ਐਕਚੁਅਲੀ 8 ਸਾਲ ਬੰਗਿਆਂ ਦੇ ਵਿੱਚ ਰਾਏ ਬੋਡੀ ਸਟੇਸ਼ਨ ਨਾਂ ਤੋਂ ਜਿੰਮ ਰਿਹਾ। ਕਾਫੀ ਕੁੜੀਆਂ ਆਈਆਂ ਨੇ, ਪਰ ਉਹਨਾਂ ਚੋਂ ਦੋ ਚਾਰ ਹੀ ਕੁੜੀਆਂ ਨੇ ਜਿਹਨਾਂ ਨੂੰ ਲੱਗਦਾ ਸੀ ਵੀ ਉਹ ਇਸ ਮੁਕਾਮ 'ਤੇ ਵਧੀਆ ਨੇ, ਕਿਉਂਕਿ ਬੱਚੇ ਨੂੰ ਹਾਰਨ ਦਾ ਵੀ ਡਰ ਹੁੰਦਾ। ਇਸ ਕਰਕੇ ਇਹਨਾਂ ਨੂੰ ਅਸੀਂ ਨਾਲ ਲੈ ਕੇ ਤੁਰੇ ਹਾਂ ਅਤੇ ਸਾਡੇ ਕੋਲ ਏਕਮਜੋਤ ਕਰ ਰਹੀ ਹੈ ਪਾਵਰ ਲਿਫਟਿੰਗ।
ਕੋਚ ਸਾਹਿਬ, ਅੱਜ ਕੱਲ੍ਹ ਜਿਸ ਤਰ੍ਹਾਂ ਪੰਜਾਬ ਦੀ ਜਿਹੜੀ ਆ ਯੁਵਾ ਪੀੜ੍ਹੀ ਨਸ਼ਿਆਂ ਦੇ ਦਲਦਲ 'ਚ ਫਸੀ ਹੋਈ ਹੈ,
ਜੀ।
ਮੈਨੂੰ ਨਹੀਂ ਲੱਗਦਾ ਕਿ ਬਹੁਤ ਘੱਟ ਹੀ ਗਿਣਤੀ ਵਿੱਚ ਜਿਹੜੇ ਬੱਚੇ ਆ ਜਿਹੜੇ ਸਪੋਰਟਸ ਲੈਵਲ ਤੇ ਜਾਣਾ ਚਾਹੁੰਦੇ ਆ।
ਜੀ।
ਕੀ ਕਾਰਨ ਜਿਹੜਾ ਆਪਾਂ ਕਹਿ ਸਕਦੇ ਨਸ਼ਿਆਂ ਦਾ, ਸਰਕਾਰਾਂ ਦਾ ਕੀ ਕਾਰਨ ਆ ਕਿ ਜਿਹੜਾ ਬੱਚੇ ਘੱਟ ਗਿਣਤੀ ਜਾ ਰਹੇ ਆ?
ਸਰਕਾਰਾਂ ਦਾ ਤਾਂ ਹੱਥ ਹੈਗਾ ਹੀ ਆ। ਦੇਖੋ ਜੀ, ਕੋਈ ਰੱਖ ਲਓ, ਇਸ ਵੇਲੇ ਮੈਂ ਯੂਕੇ ਰਹਿੰਦਾ, ਜਿਹਦਾ ਯੂਕੇ ਕੈਨੇਡਾ 'ਚ ਮੇਰੇ ਨਾਲ ਦੇ ਹੋਰ ਵੀ ਗਏ ਹੋਏ ਨੇ। ਉੱਥੇ ਜੇ ਤੁਸੀਂ ਇੱਕ ਜਿੰਮ ਖੋਲ੍ਹਣਾ ਤਾਂ ਤੁਹਾਨੂੰ 60% ਸਬਸਿਡੀ ਮਿਲਦੀ ਹੈ, ਕਿਉਂਕਿ ਉਹ ਗੌਰਮੈਂਟ ਕਹਿੰਦੀ ਹੈ ਕਿ ਜਿਹੜਾ ਉਹ ਸਰਕਾਰੀ ਫ੍ਰੀ ਇਲਾਜ ਦਿੰਦੇ ਆ ਵੀ ਸਾਡਾ ਦਵਾਈਆਂ ਦਾ ਖਰਚਾ ਬਣਦਾ ਜੇ ਲੋਕ ਹੈਲਥੀ ਲਾਈਫ ਜੀਣਗੇ। ਇੱਥੇ ਸਰਕਾਰਾਂ ਨੇ ਪਿੰਡਾਂ ਦੇ ਵਿੱਚ ਜਿੰਮ ਤਾਂ ਕੀ ਖੋਲ੍ਹ ਕੇ ਦੇਣਾ? ਜਦੋਂ ਇੱਕ ਜਿਮ ਖੁੱਲ੍ਹ ਜਾਂਦਾ, ਉਹਦੀ ਰੈਨੋਵੇਸ਼ਨ ਨਹੀਂ ਹੁੰਦੀ ਮੁੜ ਕੇ ਕਈ ਕਈ ਸਾਲ। ਕੋਈ ਨਵੀਂ ਗੌਰਮੈਂਟ ਆਉਂਦੀ ਆ, ਉਹ ਦੇ ਦੇਵੇ ਕੁਛ, ਠੀਕ ਆ। ਨਸ਼ਾ ਬਹੁਤ ਵੱਧ ਚੁੱਕਾ, ਸਰਕਾਰਾਂ ਕੋਲ ਰੋਕ ਨਹੀਂ ਪਾਉਂਦੀ ਅਤੇ ਸਭ ਤੋਂ ਵੱਡਾ ਕਾਰਨ ਅੱਜ ਕੱਲ੍ਹ ਫੋਨ, ਮੋਬਾਇਲ, ਜਿਹੜਾ ਕਿ ਹਰ ਬੱਚੇ ਦੇ ਹੱਥ 'ਚ ਹੈ, ਹੈ ਨਾ, ਉਹ ਬਹੁਤ ਘੱਟ ਹੋਣਾ ਚਾਹੀਦਾ, ਕਿਉਂਕਿ ਬਾਹਰ ਕੰਟਰੀਆਂ ਦੇ ਵਿੱਚ ਸਾਡੇ ਕਜ਼ਨਾਂ ਦੇ ਨਿਆਣੇ ਹੋਰ ਸਾਰੇ ਪੜ੍ਹਦੇ, ਉਹਨਾਂ ਦੀ ਇੱਕ ਲਿਮਿਟ ਹੈ ਕਿ ਤੁਹਾਨੂੰ ਇਸ ਉਮਰ 'ਤੇ ਜਾ ਕੇ ਫੋਨ ਮਿਲਣਾ ਥੋੜ੍ਹਾ।
ਸਰ, ਪੰਜਾਬ ਦੇ ਵਿੱਚ ਜਿੱਦਾਂ ਤੁਸੀਂ ਬਾਹਰ ਕਹਿੰਦੇ ਹੋ ਸਾਨੂੰ ਹੈਲਪ ਮਿਲਦੀ ਆ, ਪੰਜਾਬ ਸਰਕਾਰ ਵੱਲੋਂ ਇਹ ਹੈਲਥ ਕਲੱਬਾਂ ਨੂੰ ਕੋਈ ਮਦਦ ਮਿਲੀ ਹੈ ਅਜੇ ਤੱਕ ਜਾਂ ਮਿਲ ਰਹੀ ਹੈ?
ਨਹੀਂ, ਕੋਈ ਨਹੀਂ। ਪ੍ਰਾਈਵੇਟ ਕਿਸੇ ਜਿੰਮ ਨੂੰ ਕੋਈ ਕੁਛ ਨਹੀਂ ਮਿਲਦਾ, ਕੋਈ ਮਤਲਬ ਕੋਈ ਡੋਨੇਸ਼ਨ, ਕੋਈ ਕੁਛ, ਕਿਉਂਕਿ ਦੇਖੋ ਮੇਰਾ ਪਿੰਡ ਮੋਰਾਵਾਲੀ ਹੈ, ਸ਼ਹੀਦ ਸਰਦਾਰ ਭਗਤ ਸਿੰਘ ਦਾ ਨਾਨਕੇ ਪਿੰਡ ਆ। ਉੱਥੇ 4 ਕਰੋੜ ਦਾ ਮਿਊਜ਼ੀਅਮ ਬਣਾਇਆ ਸੀ ਕਾਂਗਰਸ ਸਰਕਾਰ ਨੇ, ਮੁੜ ਕੇ ਉਹਦੀ ਰੈਨੋਵੇਟ ਸਾਨੂੰ, ਮੈਂ 2004 ਦਾ ਉੱਥੇ ਪ੍ਰੈਜ਼ੀਡੈਂਟ ਆ ਜੀ। ਇਸ ਸਾਲ ਵੀ ਮੈਂ ਟੂਰਨਾਮੈਂਟ 'ਤੇ ਆਇਆ, 22 ਤਰੀਕ ਦਾ ਆਇਆ ਹੋਇਆ, 22 ਤਰੀਕ ਤੋਂ ਫੁੱਟਬਾਲ ਟੂਰਨਾਮੈਂਟ ਸੀ। ਕੋਈ ਕੁਛ ਕੋਈ ਗਰਾਊਂਡ ਨੂੰ ਫੁੱਟਬਾਲ ਤੱਕ ਨਹੀਂ ਆਉਂਦੇ। ਜਦੋਂ ਕੋਈ ਕਿਸੇ ਦਾ ਮੋਹਤਬਾਰ ਵਿੱਚ ਹੁੰਦਾ, ਕੋਈ ਜਿੰਮ ਦਾ ਕੁਛ ਆ ਗਿਆ ਨਾ ਕਿ ਸਾਡੇ ਪਿੰਡ ਹੀ ਹਰ ਸੇਵਾ ਟਰੱਸਟ ਨਾਂ ਤੋਂ ਇੱਕ ਸੇਵਾ ਚੱਲਦੀ, ਉਹ ਕੈਂਪ ਲਾਉਂਦੇ ਨੇ, ਉਹਨਾਂ ਜਿੰਮ ਉਹ ਰੈਨੋਵੇਟ ਕਰ ਰਹੇ ਨੇ, ਜਿਹੜਾ ਸਾਡੇ ਪਿੰਡ ਇੱਕ ਵਧੀਆ ਜਿੰਮ ਹੈ। ਕਿਸੇ ਸਰਕਾਰਾਂ ਬਹੁਤ ਬਦਲ ਗਈਆਂ ਹੁਣ, ਆਮ ਆਦਮੀ ਦੇ ਪਿਛਲੀ ਵਾਰ ਵੀ ਆਮ ਆਦਮੀ ਸੀ, ਕੋਈ ਅਕਾਲੀ ਵੀ ਰਹੇ ਆ, ਪਰ ਕਦੇ ਕੁਛ ਕੋਈ ਵਧੀਆ ਨਹੀਂ।
ਸੁਣਿਆ ਤੁਸੀਂ ਵੀ ਇਹ ਜੋ ਬੋਡੀ ਬਿਲਡਿੰਗ ਚੈਂਪੀਅਨਸ਼ਿਪ ਵਿੱਚ ਹਿੱਸਾ ਲੈ ਚੁੱਕੇ ਜੇ?
ਜੀ ਸਰ, ਮੈਂ 8 ਸਾਲ ਕੀਤੀ ਆ ਅਤੇ ਲਾਸਟ ਸਾਲ ਮੈਂ 24 ਦੇ ਵਿੱਚ ਕਵੈਂਟਰੀ ਦੇ ਵਿੱਚ, ਇੰਗਲੈਂਡ ਦੇ ਵਿੱਚ 10, 11, 12 ਅਕਤੂਬਰ ਨੂੰ ਵਰਲਡ ਚੈਂਪੀਅਨਸ਼ਿਪ ਹੋਈ ਸੀ, ਉਹਦੇ 'ਚ ਵੀ ਖੇਡਿਆ ਅਤੇ ਮੇਰਾ ਉੱਥੇ ਵੀ ਗੋਲਡ ਮੈਡਲ ਹੈ। ਪਰ ਇੱਥੇ ਅਤੇ ਉੱਥੇ 'ਚ ਬਹੁਤ ਡਿਫਰੈਂਸ ਨੇ।
ਜਿੱਦਾਂ ਤੁਸੀਂ ਕੋਚਿੰਗ ਲਾਈਨ 'ਚ ਆਏ ਜੇ, ਕੀ ਸੋਚ ਕੇ ਕੋਚਿੰਗ ਲਾਈਨ 'ਚ ਆਏ ਕੀ?
ਸਰ, ਐਕਚੁਅਲੀ ਮੇਰਾ ਜਿੰਮ ਸੀਗਾ, ਜਦੋਂ ਜਿੰਮ ਸੀਗਾ ਉੱਥੇ ਜਿਹੜੇ ਮੇਰੇ ਕੋਚ ਸਾਹਿਬ ਸੀਗੇ, ਚਲੋ ਚੱਲ ਗਏ, ਅਸੀਂ ਉਹਨਾਂ ਤੋਂ ਸਿੱਖਦੇ ਸਿੱਖਦੇ ਕੋਈ ਸਾਡੇ ਨਾਲ ਜੁੜਦੇ ਗਏ, ਕੁਛ ਪੇਰੈਂਟਸ, ਕੁਛ ਉਹਨਾਂ ਦੇ ਨਿਆਣੇ। ਅਤੇ ਅਸੀਂ ਜਦੋਂ ਖੇਡਣਾ ਸ਼ੁਰੂ ਕੀਤਾ, ਫਿਰ ਕੁਛ ਸਾਨੂੰ ਦੇਖ ਕੇ ਨਿਆਣੇ ਪ੍ਰਭਾਵਿਤ ਹੋਏ। ਹੌਲੀ ਹੌਲੀ ਤੁਹਾਡੇ ਜਿੰਮ 'ਚ ਜਿਹੜੇ ਤੁਹਾਡੇ ਕੋਲ ਟ੍ਰੇਨਿੰਗ ਕਰਦੇ ਨੇ, ਉਹ ਤੁਹਾਡੇ ਸਟੂਡੈਂਟ ਬਣ ਜਾਂਦੇ ਨੇ। ਇੱਦਾਂ ਸਟੂਡੈਂਟਾਂ ਦੇ ਮੈਡਲ ਆਉਣ ਲੱਗ ਪਏ, ਤਾਂ ਇੱਦਾਂ ਹੀ ਇੱਕ ਪਲੇਅਰ ਕੋਚ ਬਣ ਜਾਂਦਾ ਹੌਲੀ ਹੌਲੀ।
ਯੁਵਾ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਯੁਵਾ ਪੀੜ੍ਹੀ ਨੂੰ ਇਹੀ ਸੰਦੇਸ਼ ਆ ਵੀ ਜੇ ਗੇਮਾਂ ਖੇਡਣੀਆਂ, ਕੋਈ ਇੱਦਾਂ ਦੀਆਂ ਗੇਮਾਂ ਖੇਡੋ ਜਿਹੜੀਆਂ ਤੁਹਾਡੇ ਹੈਲਥ ਨੇ, ਨਾ ਕਿ ਕੋਈ ਫੋਨਾਂ 'ਤੇ ਗੇਮਾਂ, ਜਿਹਦੇ ਨਾਲ ਜਾ ਕੇ ਤੁਹਾਨੂੰ ਕਿ ਗਾਹਾਂ ਇਨ ਫਿਊਚਰ ਕੋਈ ਨੌਕਰੀ, ਕੋਈ ਚੰਗੀ ਸਿਹਤ ਮਿਲ ਸਕੇ, ਹੈ ਨਾ ਜੀ।
ਏਕਮਜੋਤ ਕੌਰ।
ਅੱਜ ਇੱਥੇ ਚੈਂਪੀਅਨਸ਼ਿਪ 'ਚ ਤੁਸੀਂ ਆਏ ਜੇ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗਿਆ।
ਕੀ ਕਹਿਣਾ ਚਾਹੁੰਦੇ ਜੇ ਜਿਹੜੀ ਅੱਜ ਕੱਲ੍ਹ ਦੇ ਨੌਜਵਾਨ ਕੁੜੀਆਂ, ਉਹਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਆਪਾਂ ਇਹੀ ਕਹਿ ਸਕਦੇ ਹਾਂ ਕਿ ਅੱਜ ਕੱਲ੍ਹ ਦੁਨੀਆ ਦੇ ਵਿੱਚ ਬਹੁਤ ਇੱਦਾਂ ਲੇਡੀਜ਼ ਆ ਜਿਨ੍ਹਾਂ ਨੂੰ ਘਰੋਂ ਵੀ ਨਹੀਂ ਨਿਕਲਣ ਦਿੰਦੇ ਹੈਗੇ। ਅੱਗੇ ਜੇ ਉਹ ਮਿਹਨਤ ਕਰਨਗੇ, ਆਪਣੇ ਪੇਰੈਂਟਸ ਨੂੰ ਕਹਿਣਗੇ ਤਾਂ ਬਹੁਤ ਕੁਛ ਕਰ ਸਕਦੇ ਆ।
ਜਿਸ ਤਰ੍ਹਾਂ ਅੱਜ ਕੱਲ੍ਹ ਲੜਕੀਆਂ ਨੂੰ ਜਿਹੜੇ ਆ ਘਰੋਂ ਜਿਹੜਾ ਵਾ ਨਿਕਲਣ ਨਹੀਂ ਦਿੰਦੇ, ਕਹਿੰਦੇ ਵੀ ਜਿਹੜੀ ਲਕਸ਼ਮੀ ਆ ਉਹ ਘਰ ਦੀ ਜਿਹੜੀ ਲੜਕੀ ਹੁੰਦੀ ਆ।
ਲక్ష్ਮੀ ਗਿਣੀ ਗਈ ਹੈ।
ਹਾਂਜੀ।
ਪਰ ਤੁਸੀਂ ਕਿਸ ਤੋਂ ਮੋਟੀਵੇਸ਼ਨ ਹੋਏ ਹੋ ਕਿ ਜਿਹੜਾ ਤੁਸੀਂ ਜਿਹੜੇ ਵੇਟ ਲਿਫਟਿੰਗ ਵਿੱਚ ਆਏ ਹੋ, ਔਰ ਕੀ ਤੁਹਾਨੂੰ ਕਿੰਨੇ ਕਿਉਂ ਪਤਾ ਲੱਗਾ ਕਿ ਤੁਹਾਨੂੰ ਇਸ ਲਾਈਨ 'ਚ ਜਾਣਾ ਚਾਹੀਦਾ?
ਐਕਚੁਅਲੀ ਮੇਰੇ ਕੋਚ ਸਾਹਿਬ ਖੁਦ ਇੱਕ ਪਾਵਰ ਲਿਫਟਰ ਆ, ਬੋਡੀ ਬਿਲਡਿੰਗ ਵੀ ਇਹ ਕਰ ਚੁੱਕੇ ਆ। ਇਸ ਕਰਕੇ ਇਹਨਾਂ ਨੂੰ ਦੇਖ ਕੇ ਮੈਨੂੰ ਹੋਇਆ ਕਿ ਮੈਂ ਵੀ ਕਰਾਂ।
ਮਾਤਾ ਪਿਤਾ ਦੀ ਸਪੋਰਟ ਕਿੱਦਾਂ ਦੀ ਹੈ?
ਹਾਂਜੀ, ਬਹੁਤ ਵਧੀਆ ਆ।
ਪਿੰਡ ਕਿਹੜਾ ਜੀ ਤੁਹਾਡਾ?
ਮੋਰਾਵਾਲੀ, ਹੁਸ਼ਿਆਰਪੁਰ ਡਿਸਟ੍ਰਿਕਟ।
ਇਹ ਪਹਿਲਾ ਚੈਂਪੀਅਨਸ਼ਿਪ ਕਿੰਨੇ ਚ ਕਿੰਨਵਾਂ ਚੈਂਪੀਅਨਸ਼ਿਪ ਜਿੱਤ ਰਹੇ ਜੀ ਸਾਰੇ ਜੀ?
ਮੈਨੂੰ ਤਾਂ 5-6 ਸਾਲ ਹੋ ਗਏ ਖੇਡਦੀ ਨੂੰ, ਹਾਂਜੀ।
ਕਿਸ ਲੈਵਲ ਤੱਕ ਖੇਡੇ?
ਮੈਂ ਨੈਸ਼ਨਲ ਤੱਕ ਖੇਡੀ ਹਾਂ, ਏਸ਼ੀਆ ਨੈਸ਼ਨਲ ਤੱਕ ਖੇਡੀ ਹਾਂ, ਹਾਂਜੀ।
ਮੇਰਾ ਕਪਿਲ ਤਿਵਾੜੀ।
ਸਰ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ, ਜਾਣਕਾਰੀ ਦਿਓ।
ਇਹ ਪ੍ਰੋਗਰਾਮ 19ਵਾਂ ਪੰਜਾਬ ਕਲਾਸਿਕ ਬਾਡੀ ਬਿਲਡਿੰਗ ਤੇ ਬੈਂਚ ਪ੍ਰੈਸ ਚੈਂਪੀਅਨਸ਼ਿਪ ਕਰਾ ਰਿਹਾ ਤੇ ਲਗਾਤਾਰ 19 ਸਾਲ ਤੋਂ ਹੀ ਵਰਿੰਦਰ ਸੂਰੀ ਕਰਾ ਰਿਹਾ। ਤੇ ਮੇਰਾ ਖਿਆਲ ਕਦੀ ਵੀ ਸਰਕਾਰ ਨੇ ਤਾਂ ਕਦੇ ਕੁਛ ਕੀਤਾ ਨਹੀਂ। ਆਪਣੇ ਤੌਰ ਤੇ ਇੱਕ ਕੰਪੀਟੀਸ਼ਨ 'ਚ ਘੱਟ ਤੋਂ ਘੱਟ ਨਹੀਂ 6-7 ਲੱਖ ਰੁਪਈਆ ਲੱਗਦਾ। ਇਹ ਆਪਣੇ ਆਸੇ-ਪਾਸੇ ਆਪਣੇ ਸੋਰਸਿਸ ਤੋਂ, ਆਪਣੀ ਪਾਕਟ ਚੋਂ ਕਰਕੇ ਤੇ ਇਹ ਕਰਾਉਂਦਾ। ਜੇ ਕੋਈ ਕਿਸੇ ਨੂੰ ਫਾਇਦਾ ਹੁੰਦਾ ਹੋਵੇ ਤੇ ਹਰ ਕੋਈ ਕੰਪੀਟੀਸ਼ਨ ਕਰਾਵੇ। ਇਹ ਸਿਰਫ ਇਹੀ ਇੱਕ ਪਰਸਨ ਆ ਪੂਰੇ ਪੰਜਾਬ ਚੋਂ, ਬਾਕੀ ਸਾਰੇ ਕਰਾਉਂਦੇ ਐਸੋਸੀਏਸ਼ਨ, ਪਰ ਵਰਿੰਦਰ ਸੂਰੀ ਹਰ ਸਾਲ ਕੰਪੀਟੀਸ਼ਨ ਕਰਾਉਣਾ, ਜਿਵੇਂ ਕੋਈ ਮੇਲਾ ਆਪਾਂ ਦੇਖਦੇ ਹਾਂ ਕਿਤੇ ਨਾ ਕਿਤੇ ਹੁੰਦਾ ਹੈ ਹਰ ਸਾਲ, ਉਸ ਤਰ੍ਹਾਂ ਇੱਕ ਕਿਸਮ ਦਾ ਮੇਲਾ ਹੀ ਹੈ ਜਿੱਥੇ ਸਾਰੇ ਹੀ ਇੱਕ ਕਿਸਮ ਦਾ ਪਲੇਅਰ ਨਹੀਂ ਹੈ, ਯੋਧੇ ਨੇ, ਜਿੱਥੇ ਸਾਰੇ ਯੋਧੇ ਆ ਆਪਣਾ ਇਕੱਠੇ ਹੁੰਦੇ ਆ, ਸਾਰਾ ਕੁਝ ਆਪਣਾ ਪ੍ਰਤਿਭਾ ਨੂੰ ਦਿਖਾਉਂਦੇ ਆ।
ਨੌਜਵਾਨਾਂ ਨੂੰ ਜਿਹੜੇ ਸਿਹਤ ਬਣਾਉਣ ਵਾਸਤੇ ਕਈ ਕੀ ਮੈਥਡ ਹੈਗਾ ਸਭ ਤੋਂ ਵਧੀਆ?
ਸਭ ਤੋਂ ਮੈਥਡ ਇੱਕੋ ਹੀ ਚੀਜ਼ ਆ ਕਿ ਸਲੋਲੀ ਚੱਲਣਾ। ਅੱਜ ਦੀ ਡੇਟ ਦੇ ਵਿੱਚ ਸਪਲੀਮੈਂਟੇਸ਼ਨ ਲੋਕੀ ਲੈਂਦੇ ਆ, ਪਰ ਅਸਲੀ ਜਿਹੜੇ ਹੁੰਦੇ ਆ ਨਾ ਉਹ ਨਹੀਂ ਮਿਲਦੇ। ਕਈ ਜਿਸ ਤਰ੍ਹਾਂ ਹੁਣ ਕੋਚ ਆ, ਵਰਿੰਦਰ ਆ, ਦੂਜੇ ਆ, ਇਹਨਾਂ ਦੀ ਦੇਖ ਰੇਖ ਦੇ ਹੀ ਅੰਡਰ ਸਪਲੀਮੈਂਟੇਸ਼ਨ ਹੋਣੀ ਚਾਹੀਦੀ ਆ। ਆਮ ਤੌਰ ਤੇ ਬੱਚੇ ਆਲੇ ਖਾਲੇ ਜਿਮ 'ਚ ਜਾਂਦੇ ਆ ਤੇ ਨਾਲ ਹੀ ਸ਼ੁਰੂ ਕਰ ਦਿੰਦੇ ਆ, ਉਹ ਗਲਤ ਆ।
ਇੱਕ ਸਟੀਰੋਇਡ ਬਹੁਤ ਵਰਤਦੇ ਆ ਲੋਕ, ਉਹ ਕੀ ਕਹਿਣਾ ਚਾਹੋਗੇ, ਸਟੀਰੋਇਡ ਵਰਤਣਾ ਚਾਹੀਦਾ?
ਉਹ ਤਾਂ ਬਹੁਤ ਥੋੜਾ ਜਿਹਾ ਹੁਣ ਆਪਣਾ ਸਾਡੀ ਉਮਰ 57 58 ਸਾਲ ਦੀ ਹੋ ਗਈ ਆ, ਆਪਾਂ ਹਾਲੇ ਤੱਕ ਸਾਨੂੰ ਨੌਕਰੀ ਇਸ ਚੀਜ਼ ਤੇ ਮਿਲੀ ਸੀ। ਤੇ ਉਹ ਸਟੀਰੋਇਡਸ ਦਾ ਬਹੁਤ ਥੋੜਾ ਸਮੇਂ ਹੁੰਦਾ, 2 ਸਾਲ, ਉਸ ਤੋਂ ਬਾਅਦ ਖਤਮ।
ਇਹ ਸਿਹਤ ਬਣਾਉਣ ਦਾ ਕੀ ਫਿਊਚਰ ਹੈਗਾ ਬੱਚੇ ਦਾ ਅੱਜ?
ਬੱਚੇ ਦਾ ਸਿਹਤ ਬਣਾਉਣ ਦਾ ਫਿਊਚਰ ਇੱਕੋ ਚੀਜ਼ ਦੇ ਨਾਲ ਆ ਕਿ ਜਿਸ ਤਰ੍ਹਾਂ ਅੱਛੀ ਫੈਡਰੇਸ਼ਨਸ ਜਿਹੜੀਆਂ ਨਾ, ਵੈਲਿਡ ਫੈਡਰੇਸ਼ਨਸ ਦੇ ਥਰੂ ਖੇਲਣ ਤੇ ਉਸ ਲੈਵਲ ਦੇ ਬਣਨ ਤੇ ਉਹਨਾਂ ਨੂੰ ਨੌਕਰੀਆਂ ਮਿਲਦੀਆਂ। ਸਾਨੂੰ ਵੀ ਮਿਲੀ ਆ ਨੌਕਰੀ।
ਸਰਕਾਰਾਂ ਨੂੰ ਕੀ ਮੈਸੇਜ ਹੈ?
ਸਰਕਾਰਾਂ ਨੂੰ ਮੈਸੇਜ ਇਹੀ ਆ ਕਿ ਜਿਹੜੇ ਆ ਪਲੇਅਰ ਆ ਨਾ, ਇਹਨਾਂ ਨੂੰ ਹਰ ਇੱਕ, ਜਿਸ ਤਰ੍ਹਾਂ ਹੁਣ ਫੈਡਰੇਸ਼ਨ ਆ, ਜਿਸ ਤਰ੍ਹਾਂ ਹੁਣ ਆਹ ਸੂਰੀ ਕਰਾ ਰਿਹਾ, ਇਹਨਾਂ ਦਾ ਪ੍ਰੋਪਰ ਤਰੀਕੇ ਦੇ ਨਾਲ ਇਹਨਾਂ ਨੂੰ ਹਰ ਇੱਕ ਜਿਹੜਾ ਸਪੋਰਟਸ ਦਾ ਹੁੰਦਾ ਆ ਆਪਣਾ ਜ਼ਿਲ੍ਹੇ ਦਾ, ਤਹਿਸੀਲ 'ਚ, ਉੱਥੇ ਇਹਨਾਂ ਦੀ ਲਿਸਟਾਂ ਜਾਣ, ਉੱਥੇ ਜਾ ਕੇ ਇਹ ਆਪਣਾ ਰਜਿਸਟਰਡ ਕਰਾਉਣ, ਉਹਨਾਂ ਦੇ ਜਿਹੜੇ ਪਲੇਅਰ ਹੋਣ ਉਹ ਕਰਨ। ਬਾਕੀ ਸਭ ਤੋਂ ਵੱਡੀ ਚੀਜ਼ ਜਿਹੜੀ ਸਾਡੀ ਮੀਡੀਆ ਹੈ, ਮੀਡੀਆ ਨੇ ਹੀ ਹੁਣ ਇੱਕ ਬੰਦੇ ਨੂੰ, ਹੁਣ ਇਹ ਤਾਂ ਵਿਚਾਰੇ ਕਰਕੇ ਚਲੇ ਗਏ, ਹੁਣ ਆਹ ਚੈਨਲ ਨੂੰ 10 ਲੱਖ ਲੋਕਾਂ ਨੇ ਵੇਖਣਾ, 5 ਲੱਖ ਲੋਕਾਂ ਨੇ ਵੇਖਣਾ, 5 ਲੱਖ ਬੰਦਿਆਂ ਦੇ ਵਿੱਚ ਇਹਨਾਂ ਦੀ ਹੋ ਗਈ ਇਹ ਆਪੀ। ਬਾਕੀ ਫਿਰ ਥੋੜਾ ਬਹੁਤਾ ਇਹਨਾਂ ਨੂੰ ਕੁਆਲੀਫਾਈਡ ਵੀ ਹੋਣਾ ਚਾਹੀਦਾ ਹੈ ਤਾਂ ਕਿ ਅੱਛੇ ਜਗ੍ਹਾ ਤੇ ਇਹ ਆਪਣਾ ਕਰਨ, ਥੋੜਾ ਅਪਲਾਈ ਕਰਨ, ਨਾਲ ਪੜ੍ਹਾਈ ਦੇ ਨਾਲ ਵੀ ਹੋਣ, ਤਦ ਹੀ ਮਿਲੂ।
ਠੀਕ।
ਨਾਮ ਕੀ ਤੁਹਾਡਾ?
ਮੇਰਾ ਨਾਮ ਵਰਿੰਦਰ ਸੂਰੀ ਹੈ ਜੀ।
ਵਰਿੰਦਰ ਸੂਰੀ ਜੀ, ਅੱਜ ਕਿਹੜਾ ਟੂਰਨਾਮੈਂਟ ਤੁਸੀਂ ਕਰਵਾ ਰਹੇ ਜੀ, ਉਹਦੇ ਬਾਰੇ ਜਾਣਕਾਰੀ ਦੱਸੋ।
ਦੇਖੋ ਜੀ, ਇਹ ਆਪਾਂ 19 ਸਾਲ ਤੋਂ ਕੰਟੀਨਿਊ ਆਪਾਂ ਬਾਡੀ ਬਿਲਡਿੰਗ ਤੇ ਬੈਂਚ ਪ੍ਰੈਸ ਦਾ ਚੈਂਪੀਅਨਸ਼ਿਪ ਕਰਵਾ ਰਹੇ ਹਾਂ ਜੀ, ਹਰ ਸਾਲ ਕਰਵਾਈ ਦੀ ਹੈ ਜੀ।
ਤੇ ਖਿਡਾਰੀ ਕਿੱਥੋਂ ਕਿੱਥੋਂ ਆਏ?
ਇਹ ਓਵਰਆਲ ਪੂਰੇ ਪੰਜਾਬ ਭਰ ਚੋਂ ਇਹ ਖਿਡਾਰੀਆਂ ਨੇ, ਲੜਕੇ ਵੀ ਲੜਕੀਆਂ ਨੇ ਵੀ ਪਾਰਟਿਸਪੇਟ ਕੀਤਾ ਜੀ।
ਤੇ ਕੀ ਇਨਾਮ ਰੱਖਿਆ ਜੀ ਇਹਨਾਂ ਦਾ?
ਇਹ ਹਰ ਕੈਟਾਗਰੀ ਦੇ ਵਿੱਚ, ਹਰ weight category 'ਚ 5000, 3000, 2000 ਤੇ ਵਧੀਆ ਕੈਸ਼ ਪ੍ਰਾਈਜ਼ ਆ, ਨਾ ਟਰੋਫੀਆਂ ਨਾ ਸਰਟੀਫਿਕੇਟ ਦੇਵਾਂਗੇ।
ਇੱਥੇ ਕਾਫੀ ਖਰਚਾ ਆ ਜਾਂਦਾ, ਫਿਰ ਕਿੱਥੋਂ ਖਰਚਾ ਕਿੱਥੋਂ ਕਰਦੇ?
ਦੇਖੋ ਜੀ, ਇਹ ਤੇ ਮੇਰੇ ਵੱਡੇ ਛੋਟੇ ਭਰਾ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ, ਕੋਈ NRI ਭਰਾ ਮੇਰੇ ਬਹੁਤ ਹੀ ਸਤਿਕਾਰਯੋਗ ਆ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਆਪਾਂ ਇਹ ਚੈਂਪੀਅਨਸ਼ਿਪ ਕਰਵਾਈ ਜਾਂਦੀ ਹੈ ਜੀ।
ਤੇ ਕਿੰਨੇ ਚਿਰ ਤੋਂ ਚੈਂਪੀਅਨਸ਼ਿਪ ਕਰਵਾ ਰਹੇ?
ਇਹ ਮੈਨੂੰ ਕੰਟੀਨਿਊ 19 ਸਾਲ ਹੋ ਗਏ ਜੀ।
ਸਰਕਾਰ ਵੱਲੋਂ ਕੋਈ ਉਪਰਾਲਾ ਕੀਤਾ ਗਿਆ ਹੈ?
ਕੋਈ ਨਹੀਂ ਜੀ, ਕੋਈ ਸਰਕਾਰ ਵੱਲੋਂ, ਮੈਂ ਤੇ ਮੀਡੀਆ ਰਾਹੀਂ ਅੱਗੇ ਵੀ ਤੁਹਾਡੇ ਜ਼ਰੀਏ ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਸਰਕਾਰਾਂ ਨੇ ਅੱਜ ਤੱਕ ਕਦੀ ਸਾਡੀ ਬਾਂਹ ਨਹੀਂ ਫੜੀ ਤੇ ਕੋਈ ਖਿਡਾਰੀਆਂ ਨੇ ਖਿਡਾਰੀ ਦੀ ਬਾਂਹ ਨਹੀਂ ਫੜੀ ਸਰ।
ਆਪਣੇ ਸ਼ਹਿਰ ਦੇ ਕੈਬਨਿਟ ਮੰਤਰੀ ਸਾਹਿਬ ਆ, ਉਹ ਵੀ ਪਿੱਛੇ ਆਏ ਸੀ ਇੱਕ ਵਾਰੀ।
ਦੇਖੋ ਜੀ, ਮੰਤਰੀ ਸਾਹਿਬ ਕਹਿੰਦੇ ਆ ਕਿ ਇਸ ਵਾਰ ਆਪਾਂ ਤੁਹਾਡੀ ਜ਼ਰੂਰ ਮਦਦ ਕਰਾਂਗੇ ਤੇ ਸਾਨੂੰ ਆਸ ਆ ਪੂਰੀ ਆਪਣੇ ਕੈਬਨਿਟ ਮੰਤਰੀ ਸਾਹਿਬ ਤੇ ਸਰਦਾਰ ਹਰਭਜਨ ਸਿੰਘ ਈਟੀਓ ਤੇ ਕਿ ਉਹ ਸਾਡੀ ਮਦਦ ਕਰਨਗੇ।
ਤੁਸੀਂ ਨੌਜਵਾਨਾਂ ਨੂੰ ਫ੍ਰੀ ਮਤਲਬ ਆਪਣੇ ਵੱਲੋਂ ਵੀ ਕਰਾ ਰਹੇ ਜੇ, ਸੇਵਾ ਵੀ ਕਰਦੇ ਜੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੇਰਾ ਇੱਕ ਸ਼ੌਂਕ ਆ ਜੀ, ਮੈਂ ਤੇ ਅੱਗੇ ਵੀ ਮੀਡੀਆ ਦੇ ਰਾਹੀਂ ਕਹਿ ਚੁੱਕਾ, ਜਿਹੜਾ ਬੱਚਾ ਫੀਸ ਨਹੀਂ ਦੇ ਸਕਦਾ ਤੇ ਉਹਦੀ ਫੀਸ ਮੈਂ ਬਿਲਕੁਲ ਮਾਫ ਆ, ਕੋਚਿੰਗ ਮਾਫ ਆ, ਕੋਈ ਨਹੀਂ, ਲੋੜਵੰਦ ਆ ਵਿਚਾਰਾ, ਗਰੀਬ ਆ, ਨਹੀਂ ਕਰ ਸਕਦਾ ਅਫੋਰਡ, ਉਹਨੂੰ ਬਿਲਕੁਲ ਆਪਾਂ ਫੀਸਾਂ ਨਹੀਂ ਲੈ ਸਕਦੇ।
ਜਿਹੜੇ ਤੁਹਾਡੇ ਕੋਲ ਹੁਣ ਤੱਕ ਬੱਚੇ ਆ, ਕੋਈ ਇੰਟਰਨੈਸ਼ਨਲ, ਨੈਸ਼ਨਲ ਖੇਡ?
ਹਾਂਜੀ, ਮੇਰੇ ਦੋ ਪਲੇਅਰ ਏਸ਼ੀਆ ਚੈਂਪੀਅਨ ਆ, ਚਾਰ ਨੈਸ਼ਨਲ ਪਲੇਅਰ ਆ, ਹੋਰ ਵੀ ਬਰਾਊਨ ਆ, ਸਿਲਵਰ ਮੈਡਲ ਆ। ਹਾਂਜੀ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ?
ਨੌਜਵਾਨਾਂ ਨੂੰ ਇਹੀ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਖੇਡ ਨਾਲ ਪਿਆਰ ਕਰੋ, ਚੰਗਾ ਖਾਓ ਤੇ ਆ ਜਿਹੜੇ ਨਸ਼ਿਆਂ ਦੀਆਂ ਦਲਦਲਾਂ 'ਚ ਫਸੇ ਆ, ਉਹ ਬਹੁਤ ਤਕੜਾ ਕੋਹੜ ਆ, ਇਹਨੂੰ ਛੱਡੋ ਤੇ ਆਪਣੀ ਛੱਡ ਕੇ ਸਿਹਤ ਬਣਾਓ ਤੇ ਚੰਗਾ ਖਾਓ। ਮੈਂ।
ਅੱਜ।